ਹੈਲੋ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sifft boutique ਤੇ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਨਾ ਕਸਟਮਰ ਦੀ ਡਿਮਾਂਡ ਤੇ ਵੀਡੀਓ ਲੈ ਕੇ ਆਏ ਹਾਂ। ਬਹੁਤ ਹੀ ਵਧੀਆ ਵੀਡੀਓ ਬਣਾ ਰਹੇ ਹਾਂ ਆਪਾਂ। ਬਹੁਤ ਸੋਹਣਾ ਟੌਪਿਕ ਹੈ ਆਪਣਾ ਇਹ। ਇਹਦੇ 'ਚ ਆਪਾਂ ਸਾਰਾ ਨਾ ਆਪਣਾ ਜਿਹੜਾ ਹੁੰਦਾ ਸੂਟ ਦਾ measurement ਹੁੰਦਾ, Punjabi suit ਦਾ, ਕਿਸੇ ਵੀ ਉਹਦਾ ਡਰੈਸ ਦਾ, ਕਿਸੇ ਵੀ ਦਾ ਹਨਾ, ਤਾਂ ਉਹ ਲੈਣਾ ਦੱਸਾਂਗੇ ਤੁਹਾਨੂੰ ਵੀ ਆਪਾਂ measurement ਜਿਹੜਾ ਆਪਾਂ ਕਿੱਦਾਂ ਭੇਜ ਸਕਦੇ ਹਾਂ ਟੇਲਰ ਨੂੰ, ਕਿਸੇ ਨੂੰ ਵੀ ਲਗਾ ਲਓ ਆਪਾਂ ਨੇ ਹਨਾ। ਜਿਹੜੇ ਆਪਣੇ ਬਾਹਰਲੇ ਕਸਟਮਰ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੁੰਦੀ ਸੀਗੀ, ਕਿਉਂਕਿ ਜਦੋਂ ਉਹਨਾਂ ਨੇ ਆਪਣਾ measurement ਮੈਨੂੰ ਭੇਜਣਾ ਹੁੰਦਾ ਸੀ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਚੱਲ ਰਿਹਾ ਹੁੰਦਾ ਸੀ ਅਸੀਂ ਕਿੱਥੋਂ ਕਿੱਦਾਂ ਸਾਰਾ ਆਪਣਾ ਦੱਸੀਏ ਹੈ ਨਾ, ਫਿਟਿੰਗ ਵਗੈਰਾ, ਲੈਂਥ, ਸਭ ਕੁਝ ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਸੀਗੀ। ਆਪਾਂ ਇਹ ਡਿਮਾਂਡ ਤੇ ਹੀ ਵੀਡੀਓ ਬਣਾ ਰਹੇ ਹਾਂ। ਮੈਨੂੰ ਇੱਕ ਦੋ ਜਣਿਆਂ ਨੇ ਕਿਹਾ ਸੀ ਵੀ ਤੁਸੀਂ ਇਹ ਵੀਡੀਓ ਸਾਨੂੰ ਬਣਾ ਕੇ ਭੇਜਿਓ, ਫਿਰ ਸੋਚਿਆ ਆਪਾਂ YouTube ਤੇ ਹੀ ਅਪਲੋਡ ਕਰ ਦਿੰਦੇ ਹਾਂ। ਕੁਛ ਇੰਡੀਆ 'ਚ ਵੀ ਜਿਹੜੇ ਬਿਲਕੁਲ ਜ਼ੀਰੋ ਲੈਵਲ ਤੇ ਹੁੰਦੇ ਨੇ, ਨਹੀਂ ਇੰਨਾ ਪਤਾ ਹੁੰਦਾ ਵੀ ਕਿੱਦਾਂ ਸੂਟ ਬਣਦੇ ਆ, ਕਿੱਦਾਂ measurement ਲੈਣਾ, ਉਹਨਾਂ ਸਾਰਿਆਂ ਲਈ, ਸਾਰੀਆਂ ਭੈਣਾਂ ਲਈ, ਸਾਰੀਆਂ ਛੋਟੀਆਂ ਆਪਣੀਆਂ ਜਿਹੜੀਆਂ ਹੈਗੀਆਂ ਨੇ ਬੇਟੀਆਂ ਲਈ ਹਨਾ, ਉਹਨਾਂ ਲਈ ਸਾਰੀਆਂ ਲਈ ਇਹ ਵੀਡੀਓ ਬਹੁਤ ਵਧੀਆ ਰਹੂਗੀ। ਤੇ ਚਲੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਸੂਟ ਦੀ ਜਿਹੜਾ measurement ਆਪਣਾ ਕਿੱਦਾਂ ਲੈਣਾ ਹੁੰਦਾ ਹੈਗਾ। ਸਭ ਤੋਂ ਪਹਿਲਾਂ ਆਪਾਂ ਸੂਟ ਹੈ ਜਿਹੜਾ ਇੱਦਾਂ ਵਿਛਾ ਲੈਣਾ ਆਪਣਾ, ਠੀਕ ਹੈ ਜੀ, ਪੂਰਾ ਵਧੀਆ ਸਾਰਾ ਪ੍ਰੋਪਰਲੀ। ਤੇ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਲੈਂਥ ਲਵਾਂਗੇ। ਦੇਖੋ ਜਿਹੜਾ ਆਪਣਾ ਆਹ ਤੀਰਾ ਹੁੰਦਾ ਆਪਣਾ ਇੱਥੋਂ, ਠੀਕ ਹੈ, ਦੇਖੋ ਇੱਥੋਂ ਤੀਰੇ ਤੋਂ ਲੈ ਕੇ ਇੱਥੇ ਤੱਕ, ਓਕੇ ਜੀ। ਸਭ ਤੋਂ ਪਹਿਲਾਂ ਆਪਾਂ ਲੈਂਥ ਲਵਾਂਗੇ ਸ਼ਰਟ ਦੀ ਆਪਣੀ ਦੀ, ਜਿੱਦਾਂ ਕਿ ਇਹਨਾਂ ਦੀ ਸਾਢੇ ਇਕਤਾਲੀ ਲੈਂਥ ਹੈ, ਓਕੇ ਜੀ। ਦੇਖੋ ਸਾਢੇ ਇਕਤਾਲੀ ਇਹਨਾਂ ਦੀ ਹੈਗੀ ਹੈ ਜਿਹੜੀ ਲੈਂਥ ਹੈ। ਸਭ ਤੋਂ ਪਹਿਲਾਂ ਹੁਣ ਆਪਾਂ ਇਹ ਲਿਖ ਲਾਂਗੇ ਵੀ ਆਪਣੀ ਲੈਂਥ ਕਿੰਨੀ ਹੈ ਬਸ। ਤੇ ਉਸ ਤੋਂ ਬਾਅਦ ਚ ਆਪਾਂ ਜਿਹੜੀ ਇੱਥੇ ਆਪਣੇ ਚਾਕ ਹੁੰਦੇ, ਇੱਥੋਂ ਹਿੱਪ ਹੁੰਦੀ ਹੈ, ਠੀਕ ਹੈ, ਚਾਕ ਦੇ ਉੱਪਰੋਂ ਇੱਥੋਂ ਆਪਾਂ ਆਪਣੀ ਹਿੱਪ ਲੈ ਲੈਣੀ ਹੈ। ਜਿੱਦਾਂ ਕਿ ਦੇਖੋ ਇੱਕ ਬਿਲਕੁਲ ਕਈ ਕਰਦੇ ਨੇ ਇਦਾਂ ਢਿੱਲਾ ਜਿਹਾ ਆਪਣਾ ਜਿਹੜਾ ਹੁੰਦਾ ਫੀਤਾ ਰੱਖ ਕੇ ਇਹ ਨਾਪ ਲੈਂਦੇ ਨੇ, ਉਹ ਸਹੀ ਨਾਪ ਨਹੀਂ ਹੁੰਦਾ। ਇਦਾਂ ਪ੍ਰੋਪਰਲੀ ਇੱਥੋਂ ਹਿੱਪ ਲੈਣੀ ਹੈ ਤੁਸੀਂ ਨੇ ਆਪਣੀ ਇੱਥੋਂ, ਜਿੱਦਾਂ ਕਿ ਇਹਨਾਂ ਦੀ ਹਿੱਪ ਹੈਗੀ ਆ ਇੱਕੀ ਇੰਚ ਦੀ, ਠੀਕ ਹੈ ਜੀ, ਇੱਕੀ ਇਹਨਾਂ ਦੀ ਹਿੱਪ ਆ। ਤੇ ਉਸ ਤੋਂ ਬਾਅਦ ਚ ਆਪਾਂ ਆਪਣਾ ਇੱਥੇ ਚੈਸਟ ਦਾ ਨਾਪ ਲੈ ਲੈਣਾ, ਜਿੱਦਾਂ ਕਿ ਇਹਨਾਂ ਦੀ ਹੈਗੀ ਹੈ ਇੱਥੋਂ ਉੱਨੀ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਇਦਾਂ ਉੱਨੀ ਇੰਚ ਇੱਥੋਂ ਇਹਨਾਂ ਦੀ ਚੈਸਟ ਆ, ਓਕੇ। ਇੱਥੋਂ ਲੈਣਾ ਬਿਲਕੁਲ ਚੈਸਟ ਦਾ ਨਾਪ ਆਪਾਂ ਨੇ। ਫਿਰ ਆਪਾਂ ਜਿੱਥੇ ਆਪਣੀ ਆਹ ਟੇਢੀ ਪਲੋਈ ਪਾਈ ਹੁੰਦੀ ਹੈ, ਠੀਕ ਹੈ ਜੀ, ਇੱਥੋਂ ਸੈਂਟਰ ਵਾਲਾ ਨਾਪ ਲੈਣਾ ਆਪਾਂ ਨੇ। ਦੇਖੋ ਇੱਥੋਂ, ਠੀਕ ਹੈ, ਤੇ ਇੱਥੇ ਤੱਕ, ਇੱਥੋਂ ਹੈਗਾ ਆਪਣਾ ਸਤਾਰਾਂ, ਚੈਸਟ ਉੱਨੀ, ਇੱਥੋਂ ਸਤਾਰਾਂ, ਇੱਥੋਂ ਦੋ ਕੁ ਇੰਚ ਦਾ ਹੀ ਫਰਕ ਹੁੰਦਾ ਆਪਣਾ।
ਓਕੇ ਜੀ। ਫਿਰ ਉਸ ਤੋਂ ਬਾਅਦ 'ਚ ਆਪਾਂ ਆਪਣੀ ਜਿਹੜੀ ਆਹ ਸਾਈਡ ਸੀਨ ਹੈ ਇੱਥੋਂ ਲਗਾ ਕੇ, ਠੀਕ ਹੈ, ਜਿੱਥੇ ਆਪਣੀਆਂ ਬਾਹਾਂ ਇੱਦਾਂ ਜੁੜੀਆਂ ਹੁੰਦੀਆਂ ਨੇ, ਇੱਥੋਂ ਇੱਦਾਂ, ਠੀਕ ਹੈ, ਇੱਦਾਂ ਤੇ ਇੱਥੇ ਤੱਕ ਹਿੱਪ ਤੱਕ, ਇੱਥੇ ਇਹਨਾਂ ਦਾ ਹੈਗਾ ਆਪਣਾ ਚੌਦਾਂ, ਠੀਕ ਹੈ ਜੀ। ਸਾਈਡ ਸਿਲਾਈ ਹੈਗੀ ਇਹਨਾਂ ਦੀ ਚੌਦਾਂ ਇੰਚ। ਓਕੇ, ਤੇ ਫਿਰ ਦੇਖ ਲੈਣਾ ਆਪਾਂ ਘੇਰਾ। ਕਈਆਂ ਦਾ ਨਾ ਇਦਾਂ ਹੁੰਦਾ ਹਿੱਪ ਘੱਟ ਜਾਂ ਵੱਧ ਹੁੰਦੀ ਹੈ ਤੇ ਘੇਰੇ ਨਾਲੋਂ ਫਰਕ ਹੁੰਦਾ, ਕਈਆਂ ਦੇ ਸੇਮ ਬਰਾਬਰ ਹੀ ਹੁੰਦਾ। ਜਿੱਦਾਂ ਕਿ ਹੁਣ ਆਪਾਂ ਏ ਸ਼ੇਪ ਦੀ ਸ਼ਰਟ ਬਣਾਉਣੀ ਹੁੰਦੀ, ਉਹਦਾ ਵੀ ਆਪਣਾ ਘੇਰਾ ਵੱਧ ਰੱਖਦੇ ਹੁੰਦੇ ਆ। ਇੱਥੋਂ ਹੈਗਾ ਆਪਣਾ ਹਿੱਪ ਸੀਗੀ ਇਹਨਾਂ ਦੀ ਇੱਕੀ, ਇੱਥੋਂ ਘੇਰਾ ਹੈਗਾ ਇਹਨਾਂ ਦਾ ਸਾਢੇ ਵੀਹ। ਉਸ ਤੋਂ ਬਾਅਦ 'ਚ ਆਪਾਂ ਆਪਣੀਆਂ ਲੈ ਲੈਣੀਆਂ ਨੇ ਸਲੀਵਸ। ਦੇਖੋ ਹਾਫ ਹੁੰਦੀਆਂ ਨੇ ਕਈਆਂ ਦੀਆਂ, ਕਈਆਂ ਦੀਆਂ ਪੂਰੀਆਂ ਹੁੰਦੀਆਂ ਨੇ, ਕਈਆਂ ਦੀਆਂ ਇੱਦਾਂ ਪੌਣੀਆਂ ਜਿਹੀਆਂ ਹੁੰਦੀਆਂ ਨੇ, ਉਹ ਹਰ ਇੱਕ ਦਾ ਆਪਣਾ ਆਪਣਾ ਨਾਪ ਹੁੰਦਾ। ਸਲੀਵਸ ਇਹਨਾਂ ਦੀਆਂ ਹੈਗੀਆਂ ਨੇ ਸੋਲਾਂ ਇੰਚ ਦੀਆਂ ਤੇ ਖੁੱਲੀਆਂ ਰੱਖਣੀਆਂ ਨੇ ਆਪਾਂ ਨੇ। ਇੱਥੋਂ ਹੈਗੇ ਸਾਢੇ ਚਾਰ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਚ ਵੈਸੇ ਤਾਂ ਪਲੋਈਆਂ ਹੁੰਦੀਆਂ ਨੇ ਜਿਹੜੀਆਂ, ਹਰ ਇੱਕ ਦਾ ਆਪਣਾ ਆਪਣਾ ਤਰੀਕਾ ਹੁੰਦਾ ਪਾਉਣ ਦਾ, ਪਰ ਕਈ ਵਾਰ ਜੇ ਆਪਾਂ ਕਿਸੇ ਨੂੰ ਦੱਸਣੀਆਂ ਵੀ ਹੋਣ ਵੀ ਸਾਡੀਆਂ ਮੇਰੀਆਂ ਪਲੋਈਆਂ ਇੰਨੇ ਤੇ ਤਿਆਰ ਨੇ, ਠੀਕ ਹੈ, ਤਾਂ ਉਹ ਵੀ ਆਪਾਂ ਬਿਲਕੁਲ ਜਿਹੜੀ ਆਪਣਾ ਇੱਥੋਂ ਤੀਰੀ ਵਾਲੀ ਸੀਨ ਹੁੰਦੀ ਹੈ ਇੱਥੋਂ ਲੈ ਕੇ, ਠੀਕ ਹੈ, ਤੇ ਇੱਥੇ ਤੱਕ ਮਿਣਾਂਗੇ। ਇੱਥੇ ਇਹਨਾਂ ਦੀਆਂ ਹੈਗੀਆਂ ਨੇ ਪਲੋਈਆਂ ਪੂਰੀਆਂ ਸਾਢੇ ਕੁ ਦਸ ਤੇ ਹੀ ਨੇ। ਵੈਸੇ ਮੈਂ ਨਹੀਂ ਇੰਨੀਆਂ ਘੱਟ ਪਾਉਂਦੀ, ਜਿਵੇਂ ਹੁਣ ਇਹਨਾਂ ਦੀ ਇੱਕੀ ਇੰਚ ਹੈ ਤਾਂ ਆਪਾਂ ਤਾਂ ਸਾਢੇ ਗਿਆਰਾਂ ਤੇ ਤਿਆਰ ਪਲੋਈ ਰੱਖਾਂਗੇ। ਕਿਸੇ ਨੇ ਹੋਰ ਸਟਿਚ ਕੀਤਾ ਹੋਇਆ ਸੂਟ, ਮੈਂ ਨਹੀਂ ਕੀਤਾ ਹੋਇਆ। ਬਾਕੀ ਹਰ ਇੱਕ ਦਾ ਨਾ ਆਪਣਾ ਆਪਣਾ ਵੇ ਹੁੰਦਾ ਕਟਿੰਗ ਦਾ ਵੀ, ਸਟਿਚਿੰਗ ਦਾ ਵੀ, ਸਭ ਕੁਝ। ਤੇ ਹੁਣ ਜਿੱਦਾਂ ਇਹਨਾਂ ਦੀ ਨੈਕ ਹੈ, ਠੀਕ ਹੈ ਜੀ, ਆਪਾਂ ਨੈਕ ਦੇਖਾਂਗੇ ਵੀ ਇਹਨਾਂ ਦੀ ਕਿੰਨੇ ਇੰਚ ਦੀ ਹੈ। ਸਵਾ ਕੁ ਛੇ ਇੰਚ ਇਹਨਾਂ ਦੀ ਫਰੰਟ ਨੈਕ ਹੈਗੀ ਹੈ ਜਿਹੜਾ ਉਹ ਰੈਡੀ ਹੈ। ਬੈਕ ਇਹਨਾਂ ਦਾ ਹੈਗਾ ਸਾਢੇ ਪੰਜ, ਠੀਕ ਹੈ ਜੀ। ਹੁਣ ਆਪਣਾ ਇਹ ਸ਼ਰਟ ਹੈ ਜਿਹੜੀ, ਇਹਦਾ ਨਾਪ ਆਪਾਂ ਨੇ ਲੈ ਲਿਆ ਬਿਲਕੁਲ, ਠੀਕ ਹੈ ਜੀ, ਬਹੁਤ ਈਜ਼ੀ ਵੇ ਦੇ ਨਾਲ ਲਿਆ ਆਪਾਂ ਨੇ। ਹੁਣ ਆਪਾਂ ਜਿਹੜੀ ਹੈਗੀ ਇਹਨਾਂ ਦੀ ਬਾਟਮ ਦੇਖਾਂਗੇ ਕਿ ਕਿੰਨੇ ਇੰਚ ਦੀ ਹੈ। ਤੇ ਦੇਖੋ ਜੀ, ਹੁਣ ਆਪਾਂ ਜਿਹੜਾ ਹੈਗਾ ਬਾਟਮ ਦਾ ਨਾਪ ਕਿਵੇਂ ਲੈਣਾ ਉਹ ਮੈਂ ਤੁਹਾਨੂੰ ਦੱਸਦੀ ਹਾਂ। ਪਹਿਲੀ ਗੱਲ ਤਾਂ ਜਿਹੜਾ ਇਹ ਬਾਟਮ ਦੇ ਦੋ ਉਹ ਹੁੰਦੇ ਨੇ, ਠੀਕ ਹੈ ਨਾ, ਇੱਕ ਇਹ ਵਾਲਾ ਪੱਲਾ ਹੋ ਗਿਆ, ਇੱਕ ਇਹ ਵਾਲਾ ਪੱਲਾ ਹੋ ਗਿਆ। ਤੁਸੀਂ ਜਿਹੜਾ ਇਹ ਵਾਲਾ ਪੱਲਾ ਹੁੰਦਾ, ਠੀਕ ਹੈ, ਇੱਧਰਲਾ, ਇਹਦੇ ਤੋਂ ਨਾਪ ਲੈਣਾ ਹੈ, ਇਹਦੇ ਤੋਂ ਨਹੀਂ ਲੈਣਾ ਹੈਗਾ ਵੀ ਤੁਸੀਂ ਟੇਢੇ ਤੋਂ ਲੈਣ ਲੱਗ ਜਾਓ, ਥੋੜਾ ਫਰਕ ਪੈ ਜਾਂਦਾ ਹੁੰਦਾ ਨਾਪ 'ਚ।
ਜਿਹੜੀ ਆਪਣੀ ਤਰੀਜ਼ ਹੁੰਦੀ ਹੈ, ਇੱਥੋਂ ਇਹ ਲੈ ਲੈਣੀ ਹੈ। ਜੇ ਤਾਂ ਆਪਾਂ ਬਣਾਉਣੀ ਹੈ ਸਟ੍ਰੇਟ ਸਲਵਾਰ, ਫਿਰ ਤਾਂ ਆਪਾਂ ਨਾਪ ਲਵਾਂਗੇ ਇਹਦਾ ਸਾਰਾ। ਦੇਖੋ, ਇੱਥੋਂ ਲੈ ਕੇ ਪੂਰਾ ਸਟਾਰਟਿੰਗ ਤੋਂ, ਬੈਲਟ ਤੋਂ ਲੈ ਕੇ ਮੂਰੀ ਹੁੰਦੀ ਹੈ ਜਿਹੜੀ ਇਹਦੇ ਤੱਕ, ਜਿੱਦਾਂ ਕਿ ਇਹਨਾਂ ਦੀ ਸਾਢੇ ਚੌਂਤੀ ਸਾਰੀ ਟੋਟਲ ਸਲਵਾਰ ਰੈਡੀ ਹੈ, ਇਦਾਂ ਵੀ ਦੱਸ ਸਕਦੇ ਹਾਂ ਆਪਾਂ, ਠੀਕ ਹੈ ਜੀ। ਪਰ ਜੇ ਤੁਸੀਂ ਆਪਣੀ ਹਾਂ ਆਪਣੇ ਪੱਲੇ ਪਾ ਕੇ ਹੈ ਨਾ ਸਲਵਾਰ ਬਣਾਉਣੀ ਹੈ, ਗੋਡੇ ਪਾ ਕੇ, ਤਾਂ ਫਿਰ ਤੁਸੀਂ ਇੱਥੋਂ ਨਾਪ ਲੈ ਕੇ ਦੱਸ ਸਕਦੇ ਹੋ। ਜਿੱਦਾਂ ਆਪਣੀ ਬੈਲਟ ਹੁੰਦੀ ਹੈ, ਬੈਲਟ ਤੋਂ ਬਿਨਾਂ ਇੱਥੋਂ ਬਲਾਂ ਤੋਂ ਲੈ ਕੇ, ਦੇਖੋ ਜੀ, ਬਲਾਂ ਤੋਂ ਲੈ ਕੇ ਤੁਸੀਂ ਇੱਥੇ ਤੱਕ ਲੈ ਲੈਣਾ, ਮੂਰੀ ਤੱਕ ਨਾਪ। ਇੱਥੇ ਤੱਕ ਇਹਨਾਂ ਦੀ ਹੈਗੀ ਹੈ ਸਾਰੀ ਸਲਵਾਰ ਰੈਡੀ ਸਾਢੇ ਤੀਹ, ਠੀਕ ਹੈ ਜੀ। ਸਾਢੇ ਤੀਹ ਇਹਨਾਂ ਦੀ ਇੱਥੋਂ ਬਲਾਂ ਤੋਂ ਲੈ ਕੇ ਸਲਵਾਰ ਰੈਡੀ ਆ। ਤੇ ਬੈਲਟ ਹੈ ਰੱਖੀ ਹੋਈ ਹੈ ਇਹਨਾਂ ਨੇ ਚਾਰ ਇੰਚ ਦੀ, ਪੌਣੇ ਕੁ ਚਾਰ ਦੀ ਆ, ਠੀਕ ਹੈ। ਤੇ ਫਿਰ ਆਪਾਂ ਆਪਣੀ ਬੈਲਟ ਦੱਸਣੀ ਹੈ ਵੀ ਸਾਡੀ ਬੈਲਟ ਤਿਆਰ ਕਿੰਨੀ ਹੈ। ਇੱਥੋਂ ਲੈ ਕੇ ਇੱਥੇ ਤੱਕ ਆਪਾਂ ਬੈਲਟ ਦੇਖਾਂਗੇ, ਇਹਨਾਂ ਦੀ ਤੇਈ ਇੰਚ ਬੈਲਟ ਤਿਆਰ ਹੈਗੀ। ਤੇ ਇੱਕ ਮੂਰੀ ਦੇਖਾਂਗੇ ਆਪਾਂ, ਮੂਰੀ ਹੈਗੀ ਇਹਨਾਂ ਦੀ ਸਾਢੇ ਛੇ, ਠੀਕ ਹੈ ਜੀ। ਤੇਈ ਇੰਚ ਬੈਲਟ ਤਿਆਰ ਹੈ ਇਹਨਾਂ ਦੀ, ਮੂਰੀ ਹੈਗੀ ਆ ਸਾਢੇ ਛੇ। ਤੇ ਹੁਣ ਆਪਣਾ ਜਿਹੜਾ ਹੈਗਾ ਆਪਾਂ ਨਾਪ ਲੈ ਲਿਆ। ਹੁਣ ਆਪਾਂ ਅੱਗੇ ਵਾਲੀ ਵੀਡੀਓ 'ਚ ਦੱਸਾਂਗੇ ਤੁਹਾਨੂੰ ਸਿੰਪਲ ਸੂਟ ਦੀ ਕਟਿੰਗ ਆਪਾਂ ਕਿੱਦਾਂ ਕਰਨੀ ਹੈ, ਸ਼ਰਟ ਦੀ ਕਟਿੰਗ, ਸਲਵਾਰ ਦੀ ਵੀ ਆਪਾਂ ਦੱਸੀ ਹੋਈ ਹੈ ਇਹਦੇ 'ਚ, ਠੀਕ ਹੈ ਜੀ। ਓਕੇ ਜੀ, ਬਾਏ ਬਾਏ। ਬਸ ਫਿਰ।